ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਵਾਂਗੇ ਬੁੱਢੇ ਜਰਨੈਲ ਬਾਬਾ ਜੀ, ਸਾਈਕਲਾਂ ਤੇ ਅਨੰਦਪੁਰ ਸਾਹਿਬ ਤੋਂ ਆਏ ਆ। ਇਹਨਾਂ ਨਾਲ ਅੱਜ ਗੱਲਬਾਤ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਠੀਕ ਠਾਕ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਅੱਛਾ ਬਾਬਾ ਜੀ, ਤੁਸੀਂ ਵੀ ਅਨੰਦਪੁਰ ਸਾਹਿਬ ਤੋਂ ਜੀ?
ਨਹੀਂ, ਮੈਂ ਮੇਰਾ ਪਿੰਡ ਲੌਦੀ ਮਾਜਰਾ ਰੋਪੜ 'ਚ ਪੈਂਦਾ ਜੀ।
ਅੱਛਾ ਜੀ, ਤੁਸੀਂ ਹੁਣ ਦੱਸ ਰਹੇ ਸੀ ਕਿ ਸਾਈਕਲ ਤੇ ਕੋਈ ਰਿਕਾਰਡ ਬਣਾਇਆ ਹੋਇਆ ਜੀ ਤੁਸੀਂ?
ਸਾਈਕਲ ਤੇ ਜਾਂਦੇ ਮੈਂ ਜੀ ਉੱਨੀ ਸੌ ਉਣਹੱਤਰ ਸੱਤਰ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਪੰਜ ਹਜ਼ਾਰ ਕਿਲੋਮੀਟਰ ਦਾ ਪੰਜ ਹਜ਼ਾਰ ਮੀਟਰ ਦਾ ਸਿਲਵਰ ਮੈਡਲਿਸਟ ਹੈ ਜੀ।
ਅੱਛਾ ਜੀ।
ਪੰਜਾਬੀ ਯੂਨੀਵਰਸਿਟੀ। ਉਸ ਤੋਂ ਬਾਅਦ ਹੁਣ ਵੀ ਅਸੀਂ ਹਰ ਰੋਜ਼ ਸਾਡਾ ਚੜ੍ਹਦੀ ਕਲਾ ਸਾਈਕਲ ਕਲੱਬ ਬਣਿਆ ਵਾ, ਅਸੀਂ ਪੰਜ ਸੱਤ ਮੈਂਬਰ ਆ, ਉਹਦੇ ਕੋਈ ਰੋਪੜ ਤੋਂ ਆਉਂਦੇ, ਘੁੰਮਾ ਮਾਛਕੀ ਰੋਜ਼ ਜਾਂਦੇ ਸਾਈਕਲ 'ਤੇ। ਅਤੇ ਸੰਡੇ ਨੂੰ ਜਾਂਦਾ ਹੁੰਦਾ ਅਸੀਂ ਕਦੇ ਝਾੜ ਸਾਹਿਬ ਚਲੇ ਗਏ, ਕਦੇ ਚਮਕੌਰ ਸਾਹਿਬ, ਕਦੇ ਮਾਛੀਵਾੜਾ, ਕਦੇ ਅਨੰਦਪੁਰ ਸਾਹਿਬ, ਇੱਦਾਂ ਸਾਨੂੰ ਐਤਵਾਰ ਦਾ ਇਹ ਪ੍ਰੋਗਰਾਮ ਹੁੰਦਾ ਸਾਡਾ।
ਠੀਕ। ਨੌਜਵਾਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਆ ਕੋਈ ਦੱਸੋ?
ਨੌਜਵਾਨਾਂ ਇਹ ਕਹਿਣਾ ਵੀ ਸਵੇਰੇ ਉੱਠੋ, ਅੰਮ੍ਰਿਤ ਵੇਲੇ ਸੈਰ ਕਰੋ, ਸਾਈਕਲਿੰਗ ਕਰੋ, ਕਹਿੰਦਾ ਸਰੀਰ ਨੂੰ ਚੱਲਦਾ ਰੱਖੋ। ਇਹ ਸਰੀਰ ਜਿੰਨਾ ਚੱਲਦਾ ਰਹੂਗਾ, ਤੋਂ ਕੰਮ ਲੈ ਲਓ, ਉਨਾ ਸਰੀਰ ਚੱਲਦਾ ਰਹੂਗਾ, ਠੀਕ ਰਹੂਗਾ, ਨਹੀਂ ਤੈਨੂੰ ਬਿਮਾਰੀਆਂ ਲੱਗ ਜਾਂਦੀਆਂ। ਸੋ ਇਹ ਨੌਜਵਾਨਾਂ ਨੂੰ ਇਹੀ ਸੁਨੇਹਾ ਵੀ ਭਾਈ ਸਵੇਰੇ ਉੱਠ ਕੇ ਸੈਰ ਜ਼ਰੂਰ ਕਰਿਆ ਕਰੋ, ਐਕਸਰਸਾਈਜ਼ ਕਰੋ ਅਤੇ ਸਾਈਕਲਿੰਗ ਕਰੋ।
ਅੱਛਾ ਬਾਬਾ ਜੀ, ਨਾਂ ਕੀ ਹੈ ਜੀ ਆਪ ਜੀ ਦਾ?
ਮੈਂ ਮਾਸਟਰ ਅਵਤਾਰ ਸਿੰਘ ਰੋਜ਼ ਮਾਜਰਾ ਜੀ, ਮੈਂ ਡੀ ਪੀ ਰਿਟਾਇਰ ਹਾਂ ਜੀ।
ਅੱਛਾ ਜੀ, ਸਰਕਾਰੀ ਤੋਂ ਜੀ?
ਹਾਂਜੀ।
ਠੀਕ ਹੈ ਜੀ। ਤੇ ਬਾਬਾ ਜੀ, ਤੁਸੀਂ ਦੱਸੋ ਜੀ ਆਪਣੀ ਇੰਟਰਵਿਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਾਡਾ ਇੱਕ ਸਾਈਕਲਿੰਗ ਐਸੋਸੀਏਸ਼ਨ ਸੀ ਅਨੰਦਪੁਰ ਸਾਹਿਬ ਸਾਈਕਲ ਕਲੱਬ ਹੈ ਸਾਡਾ ਇੱਕ। ਅਸੀਂ ਅਨੰਦਪੁਰ ਸਾਹਿਬ ਤੋਂ ਸਾਈਕਲਿੰਗ ਤੋਂ ਆਏ ਆ ਅਤੇ ਸਾਡੇ ਨਾਲ ਬਾਬਾ ਜੀ ਹਰਭਜਨ ਸਿੰਘ ਜੀ, ਇਹ ਵੀ ਆਏ ਆ ਸਾਈਕਲ ਕਰਕੇ ਉੱਥੋਂ।
ਅੱਛਾ।
ਦੇਖੋ, ਸਾਈਕਲਿੰਗ ਨਾਲ ਮੈਂ ਵੈਸੇ ਸਾਲ ਉੱਨੀ ਵਿੱਚ ਜੁੜਿਆ ਸੀ, ਮੈਂ ਦਿੱਲੀ ਸੀਗਾ ਉਦੋਂ ਉਦੋਂ ਤੋਂ ਬਾਅਦ ਫਿਰ ਲਗਾਤਾਰ ਬਾਬੇ ਦੀ ਇਹੀ ਕਿਰਪਾ ਰਹੀ ਹੈ, ਆਪਾਂ ਹੁਣ ਸਾਈਕਲਾਂ 'ਤੇ ਹੀ ਮਤਲਬ ਕਾਫੀ ਸਫ਼ਰ ਕਰੀਦਾ, ਜਿਵੇਂ ਦਮਦਮਾ ਸਾਹਿਬ ਇੱਕ ਦਿਨ ਵਨ ਡੇ ਅਸੀਂ ਉੱਥੇ ਪਹੁੰਚ ਗਏ ਸੀਗੇ, ਦੋ ਤਿੰਨ ਵਾਰ ਅੰਮ੍ਰਿਤਸਰ ਜਾਏ, ਉਹਦਾ ਆਪਣਾ ਤੁਹਾਡਾ ਡੇਰਾ ਬਾਬਾ ਨਾਨਕ ਅਤੇ ਉੱਥੇ ਦੋ ਤਿੰਨ ਵਾਰ ਜਾ ਕੇ ਆ ਗਏ ਹੈਗੇ ਆ, ਆਪਣੇ ਲੋਧ ਉੱਥੇ ਆਪਣਾ ਸੁਲਤਾਨਪੁਰ ਲੋਧੀ।
ਅੱਛਾ ਜੀ। ਅੱਛਾ ਜੀ।
ਸਾਈਕਲਾਂ 'ਤੇ ਸਫ਼ਰ ਕੀਤਾ ਅਤੇ ਬਹੁਤ ਵਧੀਆ ਹੈ। ਅਤੇ ਮੈਂ ਆਪਣੇ ਨੌਜਵਾਨਾਂ ਨੂੰ ਇਹੀ ਕਹਿੰਦਾ, ਆਪਣਾ ਦੇਖੋ ਸਾਈਕਲਿੰਗ ਨਾਲ ਜੁੜੋ, ਆਪਣਾ ਕਸਰਤ ਕਰੋ, ਨਸ਼ਿਆਂ ਤੋਂ ਦੂਰ ਰਹੋ। ਸਭ ਤੋਂ ਮੇਨ ਗੱਲ ਅੱਜ ਕੱਲ੍ਹ ਜੋ ਨਸ਼ੇ ਦਾ ਦਰਿਆ ਚੱਲਿਆ ਹੋਇਆ, ਸਭ ਤੋਂ ਤੁਸੀਂ ਅਗਰ ਤੁਸੀਂ ਗਰਾਊਂਡ 'ਚ ਟਾਈਮ ਦਿਓਗੇ, ਤੁਹਾਨੂੰ ਨਸ਼ਾ ਕਰ ਰਿਹਾ ਤੁਹਾਨੂੰ ਟਾਈਮ ਹੀ ਨਹੀਂ ਲੱਗਣਾ ਹੈਗਾ।
ਠੀਕ ਹੈ ਜੀ। ਹਾਂਜੀ।
ਤੋ ਸਾਈਕਲ ਨਾਲ ਜੁੜੋ, ਆਪਣਾ ਕਸਰਤ, ਸਰੀਰ ਫਿੱਟ ਰੱਖੋ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।